ਮੁਸ਼ਕਿਲ ਨਾਲ ਪੰਜ ਸਾਲਾਂ ਦੀ ਹੀ ਹੋਈ ਸੀ ਕਿ ਉਹਨਾਂ ਸ਼ਸਤਰ ਵਿੱਦਿਆ ਸਿੱਖਣੀ ਸ਼ੁਰੂ ਕਰ ਦਿੱਤੀ। ਉਹ ਆਪਣੇ ਗੁਲੇਲਿਆਂ ਦੇ ਨਿਸ਼ਾਨਿਆਂ ਨਾਲ ਪਾਣੀ ਭਰਨ ਵਾਲੀਆਂ ਔਰਤਾਂ ਦੇ ਘੜੇ ਤੋੜਨ ਲੱਗੇ। ਔਰਤਾਂ ਨੇ ਜਾ ਉਹਨਾਂ ਦੀ ਮਾਤਾ ਗੁਜਰੀ ਪਾਸ ਸ਼ਿਕਾਇਤ ਕੀਤੀ। ਮਾਤਾ ਨੇ ਔਰਤਾਂ ਨੂੰ ਪਿੱਤਲ ਦੀਆਂ ਗਾਗਰਾਂ ਲੈ ਦਿੱਤੀਆਂ। ਸਾਹਿਬਜ਼ਾਦੇ ਨੇ ਮਾਮਾ ਕਿਰਪਾਲ ਚੰਦ ਨੂੰ ਕਹਿ ਕੇ ਤੀਰ ਕਮਾਨ ਬਣਵਾ ਲਏ। ਤੀਰਾਂ ਦੇ ਅੱਗੇ ਲੋਹੇ ਦੀਆਂ ਚੁੰਝਾਂ ਬਣਵਾ ਲਈਆਂ। ਉਹਨਾਂ ਪਿੱਤਲ ਦੀਆਂ ਗਾਗਰਾਂ ਵਿੱਚ ਤੀਰਾਂ ਨਾਲ ਛੇਕ ਕਰਨੇ ਸ਼ੁਰੂ ਕਰ ਦਿੱਤੇ। ਔਰਤਾਂ ਜਾ ਫੇਰ ਉਹਨਾਂ ਦੀ ਮਾਤਾ ਪਾਸ ਫਰਿਆਦ ਕੀਤੀ। ਮਾਤਾ ਦੇ ਮੂੰਹ ਵਿੱਚੋਂ ਸਹਿ ਸੁਭਾਅ ਨਿਕਲ ਗਿਆ, ਹਰ ਰੋਜ਼ ਦੇ ਝਗੜਿਆਂ ਨਾਲੋਂ ਚੰਗਾ ਹੈ ਜੇ ਇਸ ਖੂਹ ਦਾ ਪਾਣੀ ਖਾਰਾ ਹੋ ਜਾਵੇ। ਮਾਤਾ ਦੇ ਕਹਿਣ ਉੱਪਰ ਖੂਹ ਦਾ ਪਾਣੀ ਖਾਰਾ ਹੋ ਗਿਆ, ਜਿਹੜਾ ਖਾਣਾ ਪਕਾਉਣ ਦੇ ਕੰਮ ਦਾ ਨਹੀਂ ਰਿਹਾ। ਔਰਤਾਂ ਨੇ ਪਾਣੀ ਭਰਨਾ ਬੰਦ ਕਰ ਦਿੱਤਾ। ਉਸ ਖੂਹ ਦਾ ਪਾਣੀ ਹੁਣ ਵੀ ਖਾਰਾ ਹੈ। ਪਟਨੇ ਸ਼ਹਿਰ ਵਿੱਚ ਉਹ ਸਵੇਰੇ ਸਵੇਰੇ ਆਪਣੀ ਉਮਰ ਦੇ ਬੱਚਿਆਂ ਨੂੰ
ਗੰਗਾ ਦਰਿਆ।
ਤੇ ਲੈ ਜਾਂਦੇ ਤੇ ਉਹਨਾਂ ਦੀਆਂ ਦੋ ਟੋਲੀਆਂ ਬਣਾ ਦਿੰਦੇ। ਉਹਨਾਂ ਨੂੰ ਇੱਕ ਦੂਜੇ ਉੱਪਰ ਵਾਰ ਕਰਨ ਦੇ ਨਾਲ-ਨਾਲ ਆਪਣਾ ਬਚਾਅ ਕਰਨ ਦੇ ਢੰਗ ਸਿਖਾਉਂਦੇ। ਬਨਾਵਟੀ ਲੜਾਈ ਵਿੱਚ ਜਿਹੜੀ ਟੋਲੀ ਜਿੱਤ ਪ੍ਰਾਪਤ ਕਰਦੀ, ਉਸ ਨੂੰ ਮਾਤਾ ਪਾਸੋਂ ਇਨਾਮ ਦਿਵਾਉਂਦੇ। ਇਸ ਤਰ੍ਹਾਂ ਬੱਚੇ ਹਰ ਰੋਜ਼ ਇੱਕ ਬਾਲ ਸੈਨਾ ਦਾ ਨਾਟਕ ਖੇਡਦੇ। ਅਨੰਦਪੁਰ ਪੁੱਜਣ ਉੱਪਰ ਸਾਹਿਬਜ਼ਾਦੇ ਨੂੰ ਭਾਈ ਬੱਜਰ ਸਿੰਘ ਨੇ ਘੋੜਸਵਾਰੀ ਤੇ ਹੋਰ ਸ਼ਸਤਰ ਵਿੱਦਿਆ ਦਿੱਤੀ। ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਪਿੱਛੋਂ ਆਪ ਨੂੰ ਨੌ ਸਾਲਾਂ ਦੀ ਉਮਰ ਵਿੱਚ ਗੁਰਗੱਦੀ ਦੀ ਜ਼ਿੰਮੇਵਾਰੀ ਸੰਭਾਲੀ ਗਈ। ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਆਪ ਨੇ ਖਾਲਸਾ ਤਿਆਰ ਕੀਤਾ। ਹਰ ਅੰਮ੍ਰਿਤਧਾਰੀ ਸਿੱਖ ਦੇ ਨਾਂ ਨਾਲ ਸਿੰਘ ਲਗਾਉਣਾ ਜ਼ਰੂਰੀ ਕੀਤਾ। ਉਸ ਦਿਨ ਤੋਂ ਆਪ ਦਾ ਨਾਮ ਗੁਰੂ ਗੋਬਿੰਦ ਸਿੰਘ ਹੋਇਆ। ਧੁਰੋਂ ਤੱਕ ਗੁਰੂ ਗੋਬਿੰਦ ਰਾਏ ਰਿਹਾ। ਗੁਰੂ ਗੋਬਿੰਦ ਰਾਏ ਸੋਲਾਂ ਸਾਲਾਂ ਦੇ ਸਨ ਜਦੋਂ ਉਹਨਾਂ ਦੇ ਹੁਕਮ ਨਾਲ ਰਣਜੀਤ ਨਗਾਰਾ ਬਣਾਇਆ ਗਿਆ। ਉਹ ਨਗਾਰਾ ਸਵੇਰੇ ਤੇ ਸ਼ਾਮ ਦੇ ਕੀਰਤਨ ਆਰੰਭ ਕਰਨ ਤੋਂ ਪਹਿਲਾਂ ਵਜਾਇਆ ਜਾਂਦਾ ਸੀ।
ਉਸ ਨਗਾਰੇ ਦੀ ਆਵਾਜ਼ ਸੁਣ ਕੇ ਸਿੱਖ ਸੰਗਤਾਂ ਗੁਰੂ ਘਰ ਇਕੱਠੀਆਂ ਹੋ ਜਾਂਦੀਆਂ। ਤੀਸਰੇ ਪਹਿਰ ਗੁਰੂ ਗੋਬਿੰਦ ਰਾਏ ਸ਼ਿਕਾਰ ਲਈ ਜਾਂਦੇ ਤਾਂ ਸਿੱਖ ਰਣਜੀਤ ਨਗਾਰਾ ਵਜਾਉਂਦੇ ਅੱਗੇ ਅੱਗੇ ਚੱਲਦੇ। ਇਹ ਨਗਾੜਾ ਪਹਾੜੀ ਰਾਜਿਆਂ ਲਈ ਬਰਾਬਰੀ ਦਾ ਸੱਦਾ ਸੀ, ਕਿਉਂਕਿ ਇਸ ਤਰ੍ਹਾਂ ਰਾਜਾ ਹੀ ਸ਼ਿਕਾਰ ਉੱਪਰ ਜਾਂਦਾ ਸੀ। ਅਨੰਦਪੁਰ ਗੁਰੂ ਦੇ ਦਰਸ਼ਨਾਂ ਲਈ ਆਏ ਸਿੱਖਾਂ ਨੂੰ ਘੋੜਸਵਾਰੀ ਤੇ ਸ਼ਸਤਰ ਵਿੱਦਿਆ ਸਿੱਖੇ ਬਿਨਾਂ ਵਾਪਸ ਨਾ ਜਾਣ ਦਿੱਤਾ ਜਾਂਦਾ। ਸ਼ਸਤਰ ਵਿੱਦਿਆ ਲੈਣ ਪਿੱਛੋਂ ਸਿੱਖ ਆਪਣੇ ਰਿਸ਼ਤੇਦਾਰਾਂ ਤੇ ਹੋਰ ਮਿਲਣ ਵਾਲਿਆਂ ਨੂੰ ਅਨੰਦਪੁਰ ਪੁੱਜ ਕੇ ਸ਼ਸਤਰ ਵਿੱਦਿਆ ਪ੍ਰਾਪਤ ਕਰਨ ਦੀ ਪ੍ਰੇਰਣਾ ਕਰਦੇ। ਇਸ ਤਰ੍ਹਾਂ ਸਿੱਖਾਂ ਵਿੱਚ ਸ਼ਸਤਰ ਵਿੱਦਿਆ ਵੱਧਦੀ ਗਈ। ਪੌਂਟਾ ਸਾਹਿਬ ਹਿਮਾਚਲ ਵਿੱਚ ਆਪ ਨੇ ਸ਼ਸਤਰ ਵਿੱਦਿਆ ਨੂੰ ਮੁੱਖ ਰੱਖ ਕੇ ਪਹਿਲਾ ਕਿਲ੍ਹਾ ਬਣਵਾਇਆ। ਪੌਂਟੇ ਤੋਂ ਸੱਤ ਮੀਲ ਦੂਰ ਭੰਗਾਣੀ ਦੇ ਯੁੱਧ ਪਿੱਛੋਂ ਆਪ ਫਿਰ ਪੌਂਟੇ ਪਹੁੰਚੇ। ਆਪ ਫਿਰ ਪੌਂਟੇ ਤੋਂ ਅਨੰਦਪੁਰ ਵਾਪਸ ਆ ਗਏ। ਅਨੰਦਪੁਰ ਦੇ ਆਸੇ-ਪਾਸੇ ਆਪ ਨੇ ਪੰਜ ਕਿਲ੍ਹੇ ਬਣਵਾਏ। ਹਥਿਆਰਾਂ ਦੀ ਲੋੜ ਪੂਰੀ ਕਰਨ ਲਈ ਅਨੰਦਪੁਰ ਵਿੱਚ ਤੀਰ ਤੇ ਤਲਵਾਰਾਂ ਬਣਾਉਣ ਦੇ ਕਾਰਖਾਨੇ ਵੀ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।